ਜਲ੍ਹਿਆਂਵਾਲੇ ਬਾਗ ਦਾ ਲਾਈਵ ਸ਼ੂਟ। ਲੈ, ਠੰਡ ਵੀ ਅੱਜ ਬਹੁਤ ਆ, ਧੁੰਦ ਪੂਰੀ ਪੈ ਰਹੀ ਹੈ। ਆਹ ਆਪਣਾ ਸਿਕਿਉਰਿਟੀ ਗਾਰਡ ਬਾਈ। ਬਣਿਆ ਨਾ ਘੈਂਟ ਪੂਰਾ ਵਧੀਆ ਐਨ ਓਕੇ ਰਿਪੋਰਟ। ਦੇਖ, ਪਾਣੀ ਵੀ ਭਾਫਾਂ ਮਾਰਦਾ ਨਾਲੇ।
ਐ ਨਾ ਸੋਚੀ ਹੋਣੀ
ਦੇਖ ਲੈ, ਕੋਈ ਦਿਖਦਾ ਨਹੀਂ ਹੈ ਗੁਰਪ੍ਰੀਤ। ਧੁੰਦ ਦੇਖ ਲੈ ਕਿੰਨੀ ਹੈ ਨਾ।
ਜ਼ੀਰੋ ਬੰਦਾ ਵੀ ਸ਼ੁਕਰ ਹੈ।
ਤੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਆਂ ਵੀਰੇ, ਜਿੱਥੇ ਗੋਲੀਆਂ ਚਲਾਈਆਂ ਸੀ ਜਲ੍ਹਿਆਂਵਾਲੇ ਬਾਗ ਦੇ ਵਿੱਚ। ਲੈ ਵੀ ਮਿੱਤਰੋ, ਨਾਲ ਦੇ ਨਾਲ ਤੁਹਾਨੂੰ ਦਿਖਾਈ ਜਾਵਾਂਗੇ, ਨਾਲ ਦੇ ਨਾਲ ਅਸੀਂ ਆਪ ਦੇਖੀ ਚੱਲਾਂਗੇ। ਇਹ ਆਪਣਾ ਭਰਾ ਗੁਰਪ੍ਰੀਤ ਸਿੰਘ। ਲੈ ਵੀ। ਲੈ।
ਇਹ ਆ ਗਿਆ ਬਾਈ ਜੀ ਖੂਹ।
ਮੈਂ ਕਿਹੜਾ ਅੰਦਰ ਵੇਖਿਆ?
ਇਹ ਵੀਰੇ ਗੋਲੀਆਂ ਚੱਲੀਆਂ ਹੋਣੀਆਂ ਇੱਥੇ, AK-47।
40 M10।
ਹਾਂਜੀ, ਇੱਥੇ ਹੀ ਸੀਗੇ ਆਪਣੇ ਭਿੰਡਰਾਂ ਵਾਲੇ ਜੀ, ਦਰਬਾਰ ਸਾਹਿਬ ਦੇ ਉੱਧਰ। ਇਹ ਹੈਗਾ ਜਲ੍ਹਿਆਂਵਾਲਾ ਬਾਗ।
ਜਲਿਆਂਵਾਲਾ ਬਾਗ।
ਇਹ ਆ ਬਾਈ ਜੀ ਖੂਹ। ਆ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਲੱਗੇ ਹੋਏ ਨੇ ਗੋਲੀਆਂ ਦੇ। ਦੇਖੋ ਜੀ। ਕਿਆ ਬਾਤ ਹੈ, ਡੂੰਘਾ ਹੀ ਬਹੁਤ ਆ ਬਾਬਾ। ਚਲੋ ਪਰਲੀ ਸਾਈਡ ਤੋਂ ਦਿਖਾਉਂਦੇ ਆ ਆਪਾਂ ਖੂਹ ਜਲੀ ਵਾਲੇ ਦਾ। ਚੱਲਦੇ ਆਂ, ਚੱਲਦੇ ਆਂ, ਸਾਹਮਣੇ ਵੀ ਚੱਲਦੇ ਆਂ। ਪਹਿਲਾਂ ਆਹ ਦਿਖਾ ਦਈਏ, ਉਹ ਦੇਖੋ ਸਾਹਮਣੇ। ਆਹ ਉਰੇ ਚਲਾਈਆਂ ਸੀ ਜਲੀ ਗੋਲੀਆਂ ਜੀ। ਲਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਆਪਾਂ ਅੱਗੇ ਜੀ, ਨਾਲ ਜੁੜੇ ਰਹੀਓ ਸਾਡੇ।
ਇਸ ਵਿੱਚ ਗੋਲੀਆਂ ਦੇ ਖਾਈ ਨਿਸ਼ਾਨ ਸਨ ਜੋ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ ਸੀ ਜੋ ਇੱਥੇ
ਲਓ ਜੀ, ਆਪਾਂ ਇਹ ਵੀ ਸਾਰੇ ਵਿਖਾ ਦਿੰਦੇ ਆ। ਦੇਖੋ ਜੀ, ਗੋਲੀਆਂ ਚੱਲੀਆਂ ਹੋਈਆਂ ਦੇ ਪੂਰੇ ਨਿਸ਼ਾਨ। ਚਲੋ ਜੀ, ਅੱਗੇ ਚੱਲੀਏ ਆਪਾਂ। ਨਾ ਬਈ, ਠੰਡ ਵੀ ਬਹੁਤ ਆ ਅੱਜ, ਪੂਰੀ ਧੁੰਦ ਪੈ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਨੇੜੇ ਖੜਾ ਬੰਦਾ ਵੀ ਨਹੀਂ ਦਿਖ ਰਿਹਾ। ਲਓ ਜੀ, ਦੇਖੋ ਬਾਈ। ਇਹ ਆਪਣੇ ਨਾਲ ਨੇ ਜੀ ਗੁਰਪ੍ਰੀਤ ਸਿੰਘ, ਛੋਟਾ ਵੀਰ ਆਪਣਾ।
ਲੈ ਵੀ ਵੀਰੋ, ਹੁਣ ਆਪਾਂ ਅੱਗੇ ਪਹੁੰਚ ਗਏ ਆਂ ਜੀ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਫੇਰ। ਹੁਣ ਲੋ ਜੀ, ਜਲ੍ਹਿਆਂਵਾਲੇ ਬਾਗ ਦਾ ਦ੍ਰਿਸ਼। ਸਾਰਾ ਦ੍ਰਿਸ਼ ਦਿਖਾ ਦੂੰ ਜਲ੍ਹਿਆਂਵਾਲੇ ਬਾਗ ਦਾ। ਆਪਾਂ ਫਿਰ ਅੱਗੇ ਚੱਲਦੇ ਆਂ। ਆਜੋ, ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂ ਜੀ, ਦਿਖਾਵਾਂਗੇ ਤੁਹਾਨੂੰ ਅੱਗੇ ਅੱਗੇ, ਨਾਲ ਨਾਲ ਜੁੜੇ ਰਹੀਓ ਸਾਡੇ। ਅਜੇ ਠੰਡ ਬਹੁਤ ਹੈ। ਤੁਹਾਨੂੰ ਜਲ੍ਹਿਆਂਵਾਲੇ ਬਾਗ ਦਾ ਸਾਰਾ ਕੁਝ ਦਿਖਾਵਾਂਗੇ, ਜਿੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਉਧਰ ਸਾਹਮਣੇ ਦਿਖਾ ਦੇ, ਬਾਈ ਹੋਰੇ ਖੜੇ ਸਾਰੇ। ਆਜੋ ਬਾਈ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਹੁਣ ਆਪਾਂ।
ਹੌਲੀ ਹੌਲੀ। ਅੱਗੇ ਜੀ ਤੁਹਾਨੂੰ ਦਿਖਾਵਾਂਗੇ ਆਪਾਂ। ਹਾਂਜੀ, ਇੱਕ ਉੱਧਰ ਚੱਲੀਆਂ, ਤੁਹਾਨੂੰ ਦਿਖਾਈਆਂ ਸੀ ਗੋਲੀਆਂ ਜੀ। ਇੱਕ ਆਹ ਦੇਖੋ ਜੀ, ਇੱਧਰ ਚੱਲੀਆਂ AK-47 ਦੀਆਂ ਗੋਲੀਆਂ ਜੀ। ਨਿਸ਼ਾਨ ਚੈੱਕ ਕਰ ਸਕਦੇ ਹੋ। ਅੱਗੇ ਵੀ ਦਿਖਾ ਦਿਓ ਹੁਣ ਤੁਸੀਂ। ਲੋ ਜੀ, ਸਾਹਮਣੇ ਸਾਰਾ ਦ੍ਰਿਸ਼ ਦਿਖਾ ਦਿਓ।
ਹੁਣ
ਉੱਧਰ ਵੀ ਦਿਖਾਉਂਦੇ ਅੱਗੇ ਗੋਲੀਆਂ ਚੱਲੀਆਂ ਆਪਣੀਆਂ। ਸਾਰਾ ਐਨ ਚੈੱਕ ਦਿਖਾਓ ਪੂਰਾ, ਸਾਰੇ ਆਪਣੇ ਜਿਹੜੇ ਨਾਲ ਬੰਦੇ ਆਪਣੇ ਜੁੜ ਰਹੇ ਨੇ, ਸਾਰਾ ਕੁਝ ਦੇਖ ਸਕਣ।
ਆ ਜਾ।
ਲੋ ਜੀ, ਚੱਲ ਵੀ। ਔਰ ਇਹ ਚਲੇ ਸੀ AK-47 ਦੀਆਂ ਗੋਲੀਆਂ ਜੀ। ਲੋ ਜੀ, ਹੁਣ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਆ ਜਾਓ। ਇਹ ਵੀ ਬਾਈ ਅੱਜ ਦੇਖਣ ਆਏ ਨੇ ਜਲ੍ਹਿਆਂਵਾਲਾ ਬਾਗ, ਦੇਖੋ ਜੀ। ਆ ਜਾਓ ਸਰ। ਲੋ ਜੀ, ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ। ਆ ਜਾਓ ਸਾਡੇ ਨਾਲ ਅੱਗੇ ਅੱਗੇ ਆ ਜਾਓ ਜੀ। ਆਪਾਂ ਪਰਲੀ ਸਾਈਡ ਤੋਂ ਚੱਲਦੇ ਆ ਜੀ। ਆ ਜਾਓ, ਇੱਧਰ ਦੀ ਆ ਜਾਓ ਸਰ। ਆਪਾਂ ਇੱਧਰ ਜਾ ਕੇ ਸਾਰਾ ਲੋਕੇਸ਼ਨ ਦਿਖਾਉਂਦੇ ਆਪਾਂ ਬਾਈ ਹਨਾ ਨੂੰ। ਪਿੱਛੇ ਰੋਕ, ਮੈਨੂੰ ਖਾ ਤੂੰ। ਤੁਹਾਨੂੰ ਆਪਾਂ ਉੱਧਰ ਦਿਖਾਉਂਦੇ ਆ ਸਾਈਡ ਤੇ ਜਾ ਕੇ ਲੋਕੇਸ਼ਨ ਪ੍ਰੋਪਰ ਜੀ। ਆ ਜਾਓ। ਮੇਰੀ ਫੋਟੋ ਬੋਲਣ ਦੀ ਕਰਦੇ ਸਿੱਧੀ ਆਣੀ ਹੈ। ਲਓ ਜੀ, ਆਓ ਜੀ।
ਲਓ ਜੀ, ਆ ਜਾਓ। ਆਓ ਜੀ, ਹੁਣ ਆਪਾਂ ਇੱਧਰ ਆ ਗਿਆ ਪਰਲੀ ਸਾਈਡ ਲੋਕੇਸ਼ਨ ਤੇ ਜੀ। ਹੁਣ ਤੁਹਾਨੂੰ ਇੱਧਰਲੇ ਆਪਾਂ ਵੀ ਨਿਸ਼ਾਨ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਮੇਰੀ ਵਿੱਚ ਗੈਪ ਲੈ। ਹੁਣ ਤੁਸੀਂ ਆਪਾਂ ਤੁਹਾਨੂੰ ਨਿਸ਼ਾਨ ਦਿਖਾਵਾਂਗੇ ਸਾਰੇ, ਜਿੱਥੇ ਤੇ ਟਿਕ ਮਾਰਕ ਕਰੀ ਹੋਈ ਆ, ਚੈੱਕ ਕਰ ਸਕਦੇ ਹੋ ਤੁਸੀਂ ਵੀ। ਤੁਹਾਨੂੰ ਨੀਚੇ ਵੀ ਦਿਖਾ ਦਿਓ ਸਾਰਾ ਕੁਝ, ਉੱਪਰ ਵੀ ਦਿਖਾ ਦਿਓ, ਨੀਚੇ ਦਿਖਾ ਦਿਓ ਸਾਰਾ। ਨੀਚੇ ਜ਼ੂਮ ਕਰਕੇ ਇੱਧਰ ਵੀ ਦਿਖਾ ਦਿਓ ਨੀਚੇ। ਆ ਜਾਓ, ਆਓ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਧਰ ਜੀ। ਜ਼ੂਮ ਕਰੋ ਉੱਧਰ ਕੈਮਰਾ, ਉੱਧਰ ਦਿਖਾ ਦਿਓ। ਹੁਣ ਆਪਾਂ ਤੁਹਾਨੂੰ ਦਿਖਾਉਣ ਚੱਲੇ ਹਾਂ ਜੀ ਪਰਲੀ ਸਾਈਡ ਜੀ। ਆ ਜਾਓ ਜੀ, ਇੱਕ ਵਾਰ ਇੱਧਰ ਵੀ ਦਿਖਾ ਦਿਓ। ਤੂੰ ਸ਼ਰਮ ਆ। ਆ ਜਾਓ, ਆ ਜਾਓ ਸਰ, ਚੱਲੀਏ ਆਪਾਂ। ਸਾਰੀ ਲੋਕੇਸ਼ਨ ਦਿਖਾ ਦਿਓ।
ਦਿਖਾ ਰਹੇ ਹਾਂ।
ਆ ਇੱਧਰ। ਲਓ ਜੀ, ਆ ਜਾਓ ਜੀ। ਪਿੱਛੇ ਰੱਖ ਮੇਰੀ ਸ਼ਕਲ ਨੂੰ ਥੋੜਾ ਦਿਖਾਣਾ, ਮੂੰਹ ਸੱਤਿਆਨਾਸ਼ ਹੋਇਆ। ਮੈਂ ਬੰਦ ਕਰਦਾ।
ਲੋ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਅੱਗੇ। ਇੱਧਰਲੀ ਲੋਕੇਸ਼ਨ ਦੇਖੋ ਜੀ ਤੁਸੀਂ। ਬਸ ਧੁੰਦ ਥੋੜੀ ਜ਼ਿਆਦੀ ਆ, ਥੋੜਾ ਜਿਹਾ ਜਾ ਕੇ ਨੇੜੇ ਜਾ ਕੇ ਤੁਹਾਨੂੰ ਦਿਖਾਉਣਾ ਪੈ ਰਿਹਾ ਸਾਨੂੰ। ਲੈ ਵੀ ਮਿੱਤਰੋ, ਆਓ ਚੱਲੀਏ ਆਪਾਂ ਅੱਗੇ ਨੂੰ।